ਪੁੱਤ ਵਿਆਹਿਆ ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਸੁੱਕੀਆਂ ਤੋਂ ਵੀ ਜਾਵਾਂਗੇ। ਕੀ ਪਤਾ ਸੀ ਲੋਕੋ ਸੁੱਕੀਆਂ ਤੋਂ ਵੀ ਜਾਵਾਂਗੇ। ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਪਿਓ ਮਰ ਜੇ ਕਹਿੰਦੀਆਂ ਜੱਗ ਤੇ ਹਨੇਰ ਪੈ ਗਿਆ ਜੇ, ਸਹੁਰਾ ਮਰ ਜੇ ਕਿਧਰੇ ਬੁੱਢੜਾ ਗਲੋਂ ਲਹਿ ਗਿਆ ਜੇ। ਸਹੁਰਾ ਮਰ ਜੇ ਕਿਧਰੇ ਬੁੱਢੜਾ ਗਲੋਂ ਲਹਿ ਗਿਆ ਜੇ। ਸੋਚ ਸੋਚ ਕੇ ਗੱਲਾਂ ਦਿਲ ਤੇ ਸੱਟਾਂ ਵੱਜਦੀਆਂ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਸੱਸ ਮੰਜੇ ਤੇ ਤੜਫੇ ਲੈ ਕੇ ਦੇਣ ਦਵਾਈ ਨਾ, ਮਾਂ ਨੂੰ ਕਰ ਕਰ ਫੋਨ ਕਹਿੰਦੀਆਂ ਮਿਲਣ ਤੂੰ ਆਈ ਨਾ। ਮਾਂ ਨੂੰ ਕਰ ਕਰ ਫੋਨ ਕਹਿੰਦੀਆਂ ਮਿਲਣ ਤੂੰ ਆਈ ਨਾ। ਸਹੁਰਿਆਂ ਦੇ ਖੋਲ੍ਹਣ ਪਰਦੇ ਪੇਕਿਆਂ ਦੇ ਕੱਜਦੀਆਂ, ਹਾਏ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਨਾ ਸੱਸ ਸਹੁਰੇ ਦੀ ਇੱਜ਼ਤ ਨਾ ਹੁੰਦੀ ਘਰ ਵਾਲੇ ਦੀ, ਲਿਖਦੀ ਲਿਖਦੀ ਕਲਮ ਰੋ ਪਈ ਜੇ ਤਲਵਾੜੇ ਦੀ। ਲਿਖਦੀ ਲਿਖਦੀ ਕਲਮ ਰੋ ਪਈ ਜੇ ਤਲਗੜ ਵਾਲੇ ਦੀ। ਰਾਜ ਸੁਣਾਉਂਦਾ ਏ ਸੱਚੀਆਂ ਇਹ ਗੱਲਾਂ ਅੱਜ ਦੀਆਂ, ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ।